ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਛਾਜਲੀ ਗਰਿੱਡ ਤੋਂ, ਜੋ ਕਿ ਸੂਬੇ ਦੀ ਮਾਨ ਸਰਕਾਰ ਵੱਲੋਂ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦੇ ਯਤਨਾਂ ਸਦਕਾ ਉਰੇ ਸਾਢੇ ਇਕੱਤੀ ਵਾਟ ਦਾ ਯਾਨੀ ਟਰਾਂਸਫਾਰਮ ਰੱਖਿਆ ਗਿਆ ਤੇ ਉਧਰ ਪਹਿਲਾਂ ਵੀਹ ਵਾਟ ਦਾ ਤੇ ਸਾਢੇ ਇਕੱਤੀ, ਯਾਨੀ ਦੁੱਗਣੀ ਸ- ਦੁੱਗਣੀ ਤੋਂ ਵੀ ਤਿੱਗਣੀ ਸਮਰੱਥਾ ਉਰੇ ਦਿੱਤੀ ਗਈ ਆ ਤੇ ਕਿਸਾਨਾਂ ਨੂੰ ਵੱਡਾ ਲਾਭ ਹੋਇਆ ਤੇ ਬਾਕੀ ਨੇੜੇ ਦੇ ਪਿੰਡਾਂ ਵਾਲਿਆਂ ਨੂੰ। ਬਾਕੀ ਜਾਣਕਾਰੀ ਅ, ਹਾਸਲ ਕਰ ਦਿਆਂਗੇ ਸਰਪੰਚ ਬਾਬਾ ਜੀ ਤੋਂ। ਹਾਂਜੀ, ਕੀ ਕਹੋਗੇ ਜੋ ਸੂਬੇ ਦੀ ਸਰਕਾਰ ਵੱਲੋਂ ਆਪਣਾ ਜਾਣੀ ਵੱਡਾ ਜ- ਆਪਣਾ ਯੋਗਦਾਨ ਪਾਇਆ ਗਿਆ?
ਖਾਲਸਾ ਜੀ, ਸਾਨੂੰ ਸਾਡੀ ਕਾਫੀ ਲੰਬੇ ਸਮੇਂ ਤੋਂ ਮੰਗ ਤੀ, ਜਿਹੜਾ ਸਾਡਾ ਛਿਆਹਠ ਕੇ ਵੀ ਗਰਿੱਡ ਛਾਜਲੀ ਹੈ, ਇਹਦੇ 'ਚ ਦੋ ਟਰਾਂਸਫਾਰਮਰ ਤੇ ਵੀਹ ਵੀਹ ਐਮ ਵੀ ਏ ਦੇ, ਜਿਹਦੇ ਨਾਲ ਓਵਰਲੋਡ ਸਿਸਟਮ ਦੀ ਸਪਲਾਈ ਜ਼ਿਆਦਾ ਏਰੀਏ ਨੂੰ ਦੂਰ ਦੂਰ ਤੱਕ ਜਾਂਦੀ ਤੀ। ਅਸੀਂ ਬੇਨਤੀ ਕੀਤੀ ਮਾਨਯੋਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੂੰ ਵੀ ਇੱਕ ਟਰਾਂਸਫਾਰਮਰ ਸਾਡਾ ਵੱਡਾ ਵੱਡਾ ਕੀਤਾ ਜਾਵੇ, ਉਹਦੀ ਸਮਰੱਥਾ ਵਧਾਈ ਜਾਵੇ। ਉਸ 'ਤੇ ਉਹਨਾਂ ਨੇ ਗੌਰ ਕਰਕੇ ਇੱਕ ਟਰਾਂਸਫਾਰਮਰ ਪਹਿਲਾਂ ਵਾਲਾ ਵੀਹ ਦਾ ਰਹਿ ਗਿਆ, ਇੱਕ ਸਾਢੇ ਇਕੱਤੀ ਦਾ ਸਾਨੂੰ ਹੋਰ ਦਿੱਤਾ, ਜਿਹਦੇ ਨਾਲ ਸਾਡੇ ਗ੍ਰਿਡ ਨੂੰ ਬਹੁਤ ਵੱਡਾ ਫਾਇਦਾ ਹੋਇਆ। ਸਾਨੂੰ ਕਿਸਾਨ ਵੀਰਾਂ ਨੂੰ ਜਿਹੜੀ ਸਪਲਾਈ ਹੈ, ਉਹ ਤਕਰੀਬਨ ਹੁਣ ਵੀ ਸਾਨੂੰ ਬਾਰਾਂ ਚੌਦਾਂ ਘੰਟੇ ਸਪਲਾਈ ਮਿਲ ਰਹੀ ਹੈ। ਇਸ ਨਾਲ ਸਾਨੂੰ ਬਹੁਤ ਵੱਡਾ ਫਾਇਦਾ ਹੋਇਆ। ਇਸ ਦਾ ਅਸੀਂ ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਹਰਪਾਲ ਸਿੰਘ ਚੀਮਾ ਜੀ ਖਜ਼ਾਨਾ ਮੰਤਰੀ ਜੀ ਦਾ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਜੀ ਦਾ ਸਪੈਸ਼ਲੀ ਪੰਚਾਇਤ ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਪ੍ਰੋਜੈਕਟ ਦੀ, ਇਹ ਦੇਖਣ 'ਚ ਛੋਟੀ ਜਿਹੀ ਗੱਲ ਹੈ, ਕਰੋੜਾਂ ਦਾ ਪ੍ਰੋਜੈਕਟ ਹੈ ਜਿਹੜਾ ਇਹ ਸਾਡੇ ਪਿੰਡ ਨੂੰ ਦਿੱਤਾ। ਇਸ ਨਾਲ ਸਾਡੇ ਪਿੰਡ ਦੀ ਬਿਜਲੀ ਸਪਲਾਈ ਨੂੰ ਬਹੁਤ ਵੱਡਾ ਸੁਧਾਰ ਹੋਊ।
ਲਗਭਗ ਕਿੰਨੇ ਕਰੋੜ ਜਾਣੀ ਆਪਣਾ ਐਸਟੀਮੇਟ ਆਇਆ ਇੱਥੇ?
ਇਹ ਤਕਰੀਬਨ ਸਰਕਾਰ ਦੀ ਗਾਈਡਲਾਈਨ ਅਨੁਸਾਰ ਜੋ ਆਪਾਂ ਦੇਖਿਆ, ਢਾਈ ਕਰੋੜ ਦੇ ਲਗਭਗ ਪ੍ਰੋਜੈਕਟ ਤੇ ਖਰਚਾ ਹੋਇਆ। ਪ੍ਰੋਜੈਕਟ ਤੇ ਬਹੁਤ ਵੱਡਾ ਪੈਸਿਆਂ 'ਚ ਇਹ ਰਕਮ ਹੈ। ਜੇ ਇਹਨੂੰ ਆਪਾਂ ਊਂ ਦੇਖਦੇ ਤਾਂ ਪਹਿਲਾਂ ਬਹੁਤ ਸਰਕਾਰਾਂ ਲੰਘੀਆਂ, ਬੜੀ ਵਾਰੀ ਇੱਥੇ ਮੱਥਾ ਮਾਰਿਆ ਅਸੀਂ ਮਹਿਕਮਿਆਂ ਨਾਲ, ਬੜਾ ਲੜਾਈਆਂ ਝਗੜੇ ਵੀ ਹੁੰਦੇ, ਸਪਲਾਈ ਘੱਟ ਆ ਗਈ, ਇਹ ਹੋ ਗਿਆ। ਪਰ ਇਸ ਵਾਰ ਸਾਨੂੰ ਦੋ ਕੁ ਵਾਰ ਕਹਿਣ ਨਾਲੇ ਮੰਤਰੀ ਜੀ ਆਪ ਇੰਟਰਸਟਡ ਹੋ ਕੇ ਇਹ ਟਰਾਂਸਫਾਰਮਰ ਲੈ ਕੇ ਆਏ ਨੇ। ਜਿਹੜਾ ਬਾਕੀ ਇਹਨਾਂ ਤੇ ਪਹਿਲਾਂ ਅਸੀਂ ਦੇਖਿਆ ਇੱਥੇ ਜਥੇਬੰਦੀਆਂ ਵੱਲੋਂ ਧਰਨੇ ਚੱਲੀ ਜਾਂਦੇ ਤੇ ਵੀ ਸਾਡੇ ਓਵਰਲੋਡ ਆ, ਓਵਰਲੋਡ ਆ। ਇਹ 'ਚ ਸਾਰੀਆਂ ਸਾਡੀਆਂ ਜਥੇਬੰਦੀਆਂ ਸ਼ਾਮਲ ਹੋਈਆਂ, ਬਹੁਤ ਸਹਿਯੋਗ ਦਿੱਤਾ ਸਾਰੇ ਬੰਦਿਆਂ ਨੇ, ਕਿਸਾਨ ਯੂਨੀਅਨਾਂ ਨੇ, ਸਾਰਿਆਂ ਨੇ। ਧਰਾਉਣ ਵੇਲੇ ਜਦੋਂ ਇਹ ਟਰਾਂਸਫਾਰਮਰ ਫਿੱਟ ਕੀਤਾ, ਕਈ ਦਿਨਾਂ ਦਾ ਕੰਮ ਸੀ, ਕਾਫੀ ਮ- ਜਿਹੜੇ ਮੁਲਾਜ਼ਮ ਨੇ, ਮੁੰਡੇ ਫੀਲਡ ਸਟਾਫ ਹੈ ਜਾਂ ਗ੍ਰਿਡ ਦੇ ਮੁਲਾਜ਼ਮ ਨੇ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਹੋਇਆ, ਜਿਹੜਾ ਬਹੁਤ ਵੱਡਾ ਉਪਰਾਲਾ।
ਠੀਕ ਹੈ ਜੀ, ਧੰਨਵਾਦ। ਸਾਡੇ ਨਾਲ ਜੇਈ ਸਾਹਿਬ ਲਖਵਿੰਦਰ ਸਿੰਘ ਤੇ ਹਰਵਿੰਦਰ ਸਿੰਘ ਤੇ ਬਾਕੀ ਪਤਵੰਤੇ ਬੈਠੇ ਨੇ ਉਰੇ, ਜੋ ਕਿ ਛਾਜਲੀ ਗ੍ਰਿਡ ਦੇ ਅਪਗ੍ਰੇਡ ਕੀਤਾ ਗਿਆ, ਯਾਨੀ ਇਕੱਤੀ ਐਮ ਵੀ ਏ ਦਾ ਕੀਤਾ ਗਿਆ, ਪਹਿਲਾਂ ਵੀਹ ਐਮ ਵੀ ਦਾ ਸੀ, ਯਾਨੀ ਕਿਸਾਨਾਂ ਨੂੰ ਯਾਨੀ ਵਧੀਆ ਖੁਸ਼ਹਾਲੀ ਮਿਲੀ ਹੈਗੀ। ਗੱਲਬਾਤ ਕਰਦੇ ਆਂ ਵੀ ਕੀ ਕਹਿਣਗੇ। ਹਾਂਜੀ ਜੇਈ ਸਾਹਿਬ, ਦੱਸੋ ਜੀ, ਪੂਰੀ ਰਿਪੋਰਟ ਦਿਓ।
ਇਹ ਸਾਡਾ ਜਿਹੜਾ ਟਰਾਂਸਫਾਰਮ ਸੀ ਨਾ, ਵੀਹ ਐਮ ਵੀ ਦਾ ਸੀ, ਇਹਦੇ ਨਾਲ ਸਾਡੀ ਓਵਰਲੋਡਿੰਗ ਸੀ, ਕਿਉਂਕਿ ਸਾਡੇ ਏ ਪੀ ਫੀਡਰ ਵੱਧ ਨੇ, ਦੋ ਗਰੁੱਪਾਂ 'ਚ ਮਹਿਕਮੇ ਦੀਆਂ ਹਦਾਇਤਾਂ ਮੁਤਾਬਕ ਸਪਲਾਈ ਦੇਣੀ ਹੈ ਅਤੇ ਵੀਹ ਤੋਂ ਸਾਢੇ ਇਕੱਤੀ ਦਾ ਟਰਾਂਸਫਾਰਮ ਹੋ ਗਿਆ ਸਾਡਾ। ਸਾਡੀ ਜਿਹੜੀ ਓਵਰਲੋਡਿੰਗ ਹੈ ਉਹ ਹੁਣ ਖਤਮ ਹੈ। ਅਸੀਂ ਦੋ ਗਰੁੱਪਾਂ 'ਚ ਨਿਰਵਿਘਨ ਸਪਲਾਈ ਦੇ ਸਕਦੇ ਹਾਂ। ਅਤੇ ਮੈਂ ਹਰਪਾਲ ਸਿੰਘ ਚੀਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ, ਸਮੂਹ ਸਟਾਫ ਛਾਜਲੀ ਗਰਿੱਡ, ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ। ਠੀਕ ਹੈ, ਬਹੁਤ ਬਹੁਤ ਧੰਨਵਾਦ।
ਪਹਿਲਾਂ ਕੀ ਕੀ ਦਿੱਕਤਾਂ ਦਾ ਯਾਨੀ ਸਾਹਮਣਾ ਕਰਨਾ ਪੈਂਦਾ ਸੀ?
ਪਹਿਲਾਂ ਸਾਡੀ ਜਿਹੜੀ ਓਵਰਲੋਡਿੰਗ ਸੀ, ਮਤਲਬ ਕਿ ਅਸੀਂ ਦੋ ਗਰੁੱਪਾਂ 'ਚ ਵਾਧੂ ਸਪਲਾਈ ਆਉਂਦੀ ਸੀ, ਉਹ ਨਹੀਂ ਦੇ ਸਕਦੇ ਤੇ, ਕਿਉਂਕਿ ਸਾਡੇ ਵੀਹ ਐਮ ਵੀ ਦਾ ਟਰਾਂਸਫਾਰਮ ਛੋਟਾ ਸੀ, ਫੀਡਰ ਵੱਧ ਸੀ। ਹੁਣ ਕੋਈ ਪ੍ਰੋਬਲਮ ਨਹੀਂ, ਹੁਣ ਅਸੀਂ ਨਿਰਵਿਘਨ ਸਪਲਾਈ ਦੋ ਗਰੁੱਪਾਂ 'ਚ ਵਾਧੂ ਸਪਲਾਈ ਵੀ ਦੇ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ।
ਬਾ ਫੀਲਡ 'ਚ ਰਹਿੰਦੇ ਹਾਂ, ਇਹਦੇ 'ਚ ਵੋਲਟੇਜ ਦੀ ਬਹੁਤ ਕਮੀ ਰਹਿੰਦੀ ਸੀ। ਇਹਦੇ ਨਾਲ ਵੋਲਟੇਜ ਡਰੋਪ ਨਹੀਂ ਕਰਦੀ, ਵੋਲਟੇਜ ਵੱਧ ਰਹਿੰਦੀ ਹੈ ਅਤੇ ਮੋਟਰਾਂ ਨੂੰ ਪਾਣੀ ਹੈ ਜਿਹੜਾ ਉਹ ਮੋਟਰਾਂ ਵੱਧ ਕੱਢਦੀਆਂ ਨੇ, ਸਹੀ ਵੋਲਟੇਜ ਆਉਂਦੀ ਹੈ। ਨਹੀਂ ਪਹਿਲਾਂ ਜਦੋਂ ਵੋਲਟੇਜ ਘੱਟ ਆਉਂਦੀ ਸੀ, ਉਹਦੇ ਕਾਰਨ ਜੈਂਪਰ ਸੜਨੇ ਜਾਂ ਕੋਈ ਵੀ ਚਲੋ ਬਿਜਲੀ ਦਾ ਸਮਾਨ ਸੜ ਜਾਂਦਾ ਸੀ, ਕਿਸਾਨਾਂ ਦੀਆਂ ਮੋਟਰਾਂ ਨੂੰ ਵੀ ਦਿੱਕਤ ਆਉਂਦੀ ਸੀ। ਹੁਣ ਤਕਰੀਬਨ ਖੁਸ਼ਹਾਲ ਹੈ ਕੰਮ, ਬਹੁਤ ਵਧੀਆ, ਠੀਕ ਹੈ।
ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਆਪ ਆਗੂ ਹਰਵਿੰਦਰ ਸਿੰਘ ਮੰਡੇਰ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜੋ ਚੀਮਾ ਸਾਹਿਬ ਨੇ ਜਾਣੀ ਵੱਡਾ ਉਰੇ ਪ੍ਰੋਜੈਕਟ ਲਾਇਆਗਾ ਇਕੱਤੀ ਐਮ ਵੀ ਦਾ, ਜਾਣੀ ਗ੍ਰਿਡ ਨੂੰ ਜਾਣੀ ਅਪਗ੍ਰੇਡ ਕੀਤਾ, ਕੀ ਕਹੋਗੇ ਜੀ?
ਪਹਿਲਾਂ ਤਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਹ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸਮੱਸਿਆ ਦੀ ਬਿਜਲੀ ਦੇ ਗ੍ਰਿਡ ਦੀ ਵੀਹ ਦਾ ਦੀ ਓਵਰਲੋਡ ਰਹਿੰਦਾ ਸੀਗਾ ਅਤੇ ਅਤੇ ਬਿਜਲੀ ਵਾਸਤੇ ਬਹੁਤ ਸਮੱਸਿਆ ਆਉਂਦੀ ਤੀ। ਸਾਰੇ ਕਿਤੇ ਖੇਤਾਂ 'ਚ ਲਾਈਟ ਘੱਟ ਜਾਂਦੀ ਸੀਗੀ, ਕਿਉਂ ਲਾਈਨਾਂ ਫਾਲਟ ਹੋ ਜਾਂਦੇ, ਓਵਰਲੋਡ ਕਰਕੇ ਕੱਟ ਲੱਗਦੇ ਸੀਗੇ। ਉਹਦੇ ਕਰਕੇ ਬੇਨਤੀ ਕਰੀ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਅਤੇ ਹਰਪਾਲ ਸਿੰਘ ਚੀਮਾ ਜੀ ਨੂੰ, ਉਹਨਾਂ ਨੇ ਸਾਡੀ ਬੇਨਤੀ ਪ੍ਰਵਾਨ ਕਰਕੇ ਛੇਤੀ ਤੋਂ ਛੇਤੀ ਗ੍ਰਿਡ ਦਾ ਵੀਹ ਤੋਂ ਇਕੱਤੀ ਦਾ ਦਿੱਤਾ ਸਾਨੂੰ ਅਤੇ ਉਹਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ।